ਜੀਵਨ ਹੈ ਉਹ ਪਾਣੀ ਹੈ, ਤੇ ਗੁਰਸਿੱਖ ਦਾ ਜੀਵਨ ਕੌਣ ਹੈ? ਬਾਣੀ ਹੈ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਨਾ ਜੀ ਸਕਦੀ, ਤੇ ਜੋ ਗੁਰੂ ਦਾ ਸਿੱਖ ਹੈ ਉਹ ਬਾਣੀ ਤੋਂ ਬਿਨਾਂ ਨਹੀਂ ਜੀ ਸਕਦਾ। ਤੇ ਬਾਣੀ ਹੁਣ ਚੰਗੀ ਸਾਨੂੰ ਤਾਂ ਲੱਗੇਗੀ ਜੇ ਸਾਡੇ ਅੰਦਰ ਬਾਣੀ ਦੇ ਪ੍ਰਤੀ ਪਿਆਸ ਹੋਵੇਗੀ, ਜੇ ਸਾਡੇ ਅੰਦਰ ਭੁੱਖ ਹੋਵੇਗੀ, ਕਿਉਂਕਿ ਭੋਜਨ ਉਦੋਂ ਹੀ ਚੰਗਾ ਲੱਗਦਾ ਹੈ ਜਦੋਂ ਸਾਡੇ ਸਰੀਰ ਨੂੰ ਭੁੱਖ ਲੱਗੀ ਹੁੰਦੀ ਹੈ। ਪਾਣੀ ਸਾਨੂੰ ਉਦੋਂ ਚੰਗਾ ਲੱਗਦਾ ਹੈ ਜਦੋਂ ਸਾਡੇ ਸਰੀਰ ਨੂੰ ਪਿਆਸ ਲੱਗੀ ਹੈ। ਜੇ ਅੱਜ ਬਾਣੀ ਚੰਗੀ ਨਹੀਂ ਨਾ ਲੱਗਦੀ, ਤਾਂ ਸਮਝੋ ਅੱਜ ਸਾਡੇ ਅੰਦਰ ਭੁੱਖ ਨਹੀਂ ਹੈ। ਜੇ ਬਾਣੀ ਸਾਨੂੰ ਚੰਗੀ ਨਹੀਂ ਲੱਗਦੀ, ਤਾਂ ਸਮਝੋ ਸਾਡੇ ਅੰਦਰ ਹਜੇ ਪਿਆਸ ਨਹੀਂ ਹੈ। ਕਿਉਂਕਿ ਜਿੰਨਾ ਚਿਰ ਸਾਡੇ ਅੰਦਰ ਪਿਆਸ ਨਹੀਂ ਬਣਦੀ, ਜਿੰਨਾ ਚਿਰ ਸਾਡੇ ਅੰਦਰ ਭੁੱਖ ਨਹੀਂ ਬਣਦੀ, ਓਨਾ ਚਿਰ ਸਾਨੂੰ ਬਾਣੀ ਚੰਗੀ ਨਹੀਂ ਲੱਗਦੀ। ਅਸੀਂ ਬਾਣੀ ਤੋਂ ਬੜਾ ਦੂਰ ਭੱਜਦੇ ਹਾਂ। ਅਸੀਂ ਬਾਣੀ ਨੂੰ ਸਮਝਣ ਦਾ ਯਤਨ ਨਹੀਂ ਕਰਦੇ, ਬਾਣੀ ਦੇ ਨਾਲ ਅਸੀਂ ਜੁੜਨ ਦਾ ਯਤਨ ਨਹੀਂ ਕਰਦੇ, ਬਾਣੀ ਨੂੰ ਅਸੀਂ ਪੜ੍ਹਨ ਦਾ ਯਤਨ ਨਹੀਂ ਕਰਦੇ। ਕਿਉਂਕਿ ਜਿੰਨਾ ਚਿਰ ਬਾਣੀ ਦੇ ਨਾਲ ਜੁੜਦੇ ਨਹੀਂ, ਓਨਾ ਚਿਰ ਨਾ ਤਾਂ ਸਾਨੂੰ ਬਾਣੀ ਦਾ ਰਸ ਆਉਣਾ ਹੈ, ਨਾ ਹੀ ਸਾਨੂੰ ਬਾਣੀ ਦੀ ਸਮਝ ਆਉਣੀ ਹੈ। ਕਿਉਂਕਿ ਆਪਾਂ ਨੇ ਬਾਬਾ ਫਰੀਦ ਜੀ ਦੀ ਸਾਖੀ ਬੜੀ ਵਾਰ ਸੁਣੀ ਹੋਵੇਗੀ, ਕਿਵੇਂ ਉਹਨਾਂ ਦੀ ਮਾਤਾ ਨੇ ਇੱਕ ਸ਼ੱਕਰ ਦੇ ਨਾਲ ਬਾਬਾ ਫਰੀਦ ਜੀ ਨੂੰ ਅਕਾਲ ਪੁਰਖ ਦੇ ਨਾਲ ਜੋੜ ਦਿੱਤਾ, ਕਿਉਂਕਿ ਜਰੀਆ ਬਣ ਗਿਆ। ਉਸੇ ਤਰ੍ਹਾਂ ਭਗਤ ਧਰੂ ਹੈ। ਭਗਤ ਧਰੂ ਨੂੰ ਵੀ ਪਰਮਾਤਮਾ ਦੇ ਨਾਲ ਜੋੜਨ ਦੇ ਵਾਸਤੇ ਇੱਕ ਸਵਾਲ ਕੀਤਾ ਸੀ ਭਗਤ ਧਰੂ ਨੇ ਕਿ ਮਾਂ, ਮੈਨੂੰ ਰਾਜ ਕਿਵੇਂ ਪ੍ਰਾਪਤ ਹੋਵੇਗਾ?